ਅਸੀਂ ਅੱਜ ਖੜੇ ਹਾਂ ਜੀ ਬਲਾਸਪੁਰ ਪਿੰਡ, ਰਾਮਾ ਬਲਾਸਪੁਰ। ਅੱਜ ਇੱਥੇ ਵੀਰ ਨੂੰ ਮਿਲੇ, ਬਹਾਦਰ ਸਿੰਘ ਨੂੰ। ਬਹਾਦਰ ਸਿੰਘ ਵੀਰ ਨੂੰ ਰੱਤੜ ਸੱਤੜ ਪਿੰਡ ਤੋਂ ਅਠਾਰਾਂ ਅਕਤੂਬਰ ਵੀਹ ਸੌ ਬਾਈ ਦੇ ਵਿੱਚ ਗੁਲਾਮੀ ਦੀਆਂ ਜੰਜੀਰਾਂ ਚੋਂ ਛੁਡਵਾ ਕੇ ਲੈ ਕੇ ਆਏ ਸੀ ਤੇ ਅੱਜ ਅਸੀਂ ਵੀਰ ਨੂੰ ਦੇਖ ਕੇ ਖੁਦ ਵੀ ਪਛਾਣ ਨਹੀਂ ਸਕੇ। ਗੁਰੂ ਦੇ ਘਰ ਦਾ ਸੇਵਾਦਾਰ ਬਣ ਚੁੱਕਿਆ ਵੀਰ, ਪਿੰਡ ਬਲਾਸਪੁਰ ਦਾ ਵਸਿੰਦਾ ਵਾ, ਪਿੰਡ ਬਲਾਸਪੁਰ ਦੇ ਹੀ ਗੁਰੂ ਘਰ ਦੇ ਵਿੱਚ ਵੀਰਾ ਸੇਵਾ ਕਰਦਾ ਵਾ। ਅੱਜ ਜਦੋਂ ਅਸੀਂ ਇਸ ਨਗਰ 'ਚ ਕਿਸੇ ਹੋਰ ਕਾਰਜ ਦੇ ਬਾਬਤ ਪਹੁੰਚੇ, ਸਾਨੂੰ ਪਛਾਣ ਨਹੀਂ ਆਈ ਵੀ ਇਹ ਉਹੀ ਬਹਾਦਰ ਸਿੰਘ ਆ। ਤੀਹ ਪੈਂਤੀ ਸਾਲ ਗੁਲਾਮੀ ਬਾਈ ਦੱਸਦਾ ਮੂੰਹ ਤੋਂ। ਆਪਣੇ ਘਰੋਂ ਇੱਥੋਂ ਬਲਾਸਪੁਰ ਤੋਂ ਰਾੜਾ ਸਾਹਿਬ ਗੁਰਦੁਆਰਾ ਸਾਹਿਬ ਮੱਥਾ ਟੇਕਣ ਲਈ ਗਿਆ ਸੀ ਬਾਈ ਆਪਣੇ ਤਾਏ ਦੇ ਪੁੱਤ ਨਾਲ। ਉੱਥੋਂ ਅੱਗੇ ਦਰਬਾਰ ਸਾਹਿਬ ਚਲੇ ਗਏ, ਸ੍ਰੀ ਅੰਮ੍ਰਿਤਸਰ ਸਾਹਿਬ। ਉੱਥੋਂ ਅੰਮ੍ਰਿਤਸਰ ਸਾਹਿਬ ਤੋਂ ਇਹਦੇ ਤਾਏ ਦਾ ਮੁੰਡਾ ਵਾਪਸ ਘਰੇ ਪਰਤਿਆ ਆ। ਇਹ ਆਪਸ ਵਿੱਚ ਵਿਛੜ ਗਏ, ਕਿਤੇ ਉੱਥੇ ਰਹਿ ਗਿਆ ਇਕੱਠ 'ਚ। ਉੱਥੋਂ ਇਹਨੂੰ ਕੋਈ ਬੰਦਾ ਆਪਣੇ ਨਾਲ ਭਲੇਸੇ 'ਚ ਲੈ ਕੇ ਰੱਤੜ ਸੱਤੜ ਪਿੰਡ ਦੇ ਵਿੱਚ ਛੱਡਿਆ ਆ। ਗੁਰਦਾਸਪੁਰ ਜ਼ਿਲ੍ਹੇ ਦਾ ਪਿੰਡ ਆ, ਬਟਾਲੇ ਤੋਂ ਵੀ ਅੱਗੇ ਬਾਰਡਰ ਦੇ ਏਰੀਏ ਦਾ ਬਿਲਕੁਲ। ਉੱਥੇ ਕਹਿੰਦਾ ਵੀ ਚੱਲ ਮੇਰੇ ਰਿਸ਼ਤੇਦਾਰਾਂ ਦਾ ਘਰ ਆ, ਤੂੰ ਇੱਥੇ ਰਹਿ, ਦੋ ਮੱਝਾਂ ਪੱਠੇ ਪਾ ਲਿਆ ਕਰ, ਰੋਟੀ ਖਾ ਲਿਆ ਕਰ। ਇਹ ਘਰੋਂ ਗੁੰਮਿਆ ਹੋਇਆ ਸੀ, ਡਰਿਆ ਹੋਇਆ ਸੀ, ਇੰਨੀ ਦੂਰ ਚਲਿਆ ਗਿਆ ਸੀ। ਤੇ ਇੱਕ ਸਿੱਧਾ ਰੱਬ ਰੂਪੀ ਬੰਦਾ ਸੀ, ਸਿੱਧਾ ਸਾਦਾ। ਤੇ ਉਹਨਾਂ ਬੰਦਿਆਂ ਨੇ ਪੈਂਤੀ ਸਾਲ ਇਹਦੇ ਤੇ ਤਸ਼ੱਦਦ ਕੀਤਾ, ਮਤਲਬ ਇਹ ਤੋਂ ਗੋਹਾ ਚਕਾਇਆ, ਪੱਠੇ ਵਢਾਏ, ਸਾਰੇ ਘਰ ਦੇ ਕੰਮ, ਰੇੜਾ ਗੋਹੇ ਦਾ ਭਰ ਕੇ ਸਿੱਟ ਕੇ ਆਉਂਦਾ ਵਿਚਾਰਾ। ਇੰਨੀ ਕੁ ਦੁਰਦਸ਼ਾ ਹੋਈ ਸੀਗੀ ਵੀਰ ਦੀ, ਆਪਣਿਆਂ ਨੂੰ ਵੀ ਪਛਾਣਦਾ ਨਹੀਂ ਸੀ। ਆਪਣੇ ਘਰ ਆਉਣ ਲਈ ਬੜੇ ਯਤਨ ਕੀਤੇ, ਪਰ ਉਹ ਇੰਨਾ ਡਰਾਉਂਦੇ ਸੀ ਇਹਨੂੰ, ਡਰਦਾ ਹਿੰਮਤ ਹੀ ਨਹੀਂ ਕਰ ਸਕਿਆ ਭੱਜਣ ਦੀ ਉੱਥੋਂ। ਪਰ ਰਾਹੇ ਕਰਾਹੇ ਜਦੋਂ ਵੀ ਕੋਈ ਇਹਨੂੰ ਮਿਲਦਾ ਬੰਦਾ, ਕੋਈ ਲੁਧਿਆਣੇ ਜ਼ਿਲ੍ਹੇ ਦੀ ਗੱਲ ਕਰਦਾ ਤਾਂ ਮੋਗੇ ਜ਼ਿਲ੍ਹੇ ਦੀ ਗੱਲ ਕਰਦਾ, ਕੋਈ ਇੱਧਰਲੇ ਪਾਸੇ ਦੀ, ਤਾਂ ਇਹ ਉਦੋਂ ਤਰਲਾ ਪਾਉਂਦਾ ਵੀ ਯਾਰ ਮੇਰੇ ਘਰੇ ਸੁਨੇਹਾ ਲਾ ਦਿਓ ਕੋਈ, ਮੇਰੇ ਘਰੇ ਦੱਸ ਦਿਓ ਕੋਈ। ਤਾਂ ਇੱਕ ਰੱਬ ਰੂਪੀ ਵੀਰ ਦੇ ਅਸੀਂ ਜਿਹਦਾ ਅੱਜ ਵੀ ਨਾਂ ਨਹੀਂ ਲੈ ਸਕਦੇ ਵੀ ਕਿਹਨੇ ਦੱਸਿਆ ਸੀ ਸਾਨੂੰ, ਤੇ ਉਹਨੇ ਵੀਰ ਨੇ ਸਾਡੇ ਤੱਕ ਇਹਦੀ ਆਵਾਜ਼ ਪਹੁੰਚਾਈ, ਇਹਦੇ ਪਰਿਵਾਰ ਤੱਕ ਪਹੁੰਚ ਕੀਤੀ। ਇਹਦੇ ਪਰਿਵਾਰ 'ਚ ਜਦੋਂ ਪਹੁੰਚ ਕੀਤੀ, ਇਹਦੀ ਮਾਂ ਤਾਂ, ਇਹਦਾ ਪਰਿਵਾਰ ਪਰਿਵਾਰ ਤਾਂ, ਇਹਦੇ ਭਰਾ ਤਾਂ ਇਹਨੂੰ ਮਰਿਆ ਸਮਝੀ ਬੈਠੇ ਸੀ। ਤੀਹ ਪੈਂਤੀ ਸਾਲ ਨਿਕਲ ਗਏ ਵੀ ਕਿੱਥੇ ਗਿਆ ਬੰਦਾ। ਉਹ ਤਾਂ ਸੋਚਦੇ ਸੀ ਵੀ ਕਿਤੇ ਮਰ ਖੱਪ ਗਿਆ ਹੋਊ।
ਪਰ ਜਦੋਂ ਮਾਂ ਨੂੰ ਪਤਾ ਲੱਗਿਆ, ਇਹਦੀ ਮੰਮੀ ਨਾਲ ਹੀ ਗੱਲ ਕੀਤੀ ਸੀ ਆ ਕੇ ਉਹਨਾਂ ਨੇ, ਤੁਹਾਡੀ ਨੇ ਕਿਹਦੇ ਨਾਲ ਗੱਲ ਕੀਤੀ ਸੀ ਆ ਕੇ ਉਹਨਾਂ ਨੇ? ਭਰਾ ਨਾਲ ਕੀਤੀ ਸੀ।
ਭਰਾਵਾਂ ਨਾਲ ਕੀਤੀ।
ਮਾਂ ਹੈਗੀ ਤੇਰੀ?
ਉਦੋਂ ਮਰ ਗਏ।
ਉਹ ਮਰ ਗਈ ਸੀ ਮਾਂ।
ਦੋਵੇਂ ਮਰ ਗਏ।
ਅੱਛਾ, ਮਾਂ ਤੇ ਪਿਓ ਤਾਂ ਡਿੱਗਦੇ ਡਿੱਗਦੇ ਮਰ ਗਏ ਸੀ ਤੇਰੇ ਚਾਚੇ, ਹਨਾ?
ਹਾਂਜੀ ਹਾਂਜੀ ਹਾਂਜੀ।
ਹਾਂ, ਉਹ ਦੂਜਾ ਸੀ ਇੱਕ ਬਾਈ ਹੋਰ।
ਰਾਜ ਰਾਜ ਰਾਜੂ ਵੈਦ ਵੈਦ ਵੈਦ।
ਹਾਂ ਹਾਂ, ਬੈਦ ਆ ਉਹ, ਤੁਹਾਡਾ ਭਰਾ ਬੈਦ ਹਨਾ?
ਉਹ ਭਰਾ ਛੋਟਾ।
ਛੋਟਾ ਵਾ ਤੇ ਤੋਂ। ਉਹਨੂੰ ਆ ਕੇ ਮਿਲਿਆ ਉਹ ਬੰਦਾ ਹਨਾ, ਉਹਨੇ ਸੁਨੇਹਾ ਲਾਇਆ ਉਹਨੂੰ।
ਹਾਂਜੀ ਹਾਂਜੀ।
ਤੇ ਫਿਰ ਜਿਹੜਾ ਉਹ ਬਾਈ ਆ ਰਾਜੂ ਬੈਦ ਦਾ ਭਰਾ ਛੋਟਾ, ਉਹਨੇ ਸਾਡੇ ਨਾਲ ਸੰਪਰਕ ਕੀਤਾ।
ਉਹੀ ਲੈ ਗਿਆ ਨਾਲ ਉਹਨਾਂ।
ਫਿਰ ਉਹਨੇ ਜਦੋਂ ਸਾਡੇ ਨਾਲ ਸੰਪਰਕ ਕੀਤਾ, ਦੱਸਿਆ ਵੀ ਸਾਡਾ ਭਰਾ ਬਾਈ ਵੀ ਉੱਥੇ ਗੁਰਦਾਸਪੁਰ ਜ਼ਿਲ੍ਹੇ 'ਚ ਕਿਸੇ ਦੇ ਘਰੇ ਗੁਲਾਮ ਬਣਾ ਕੇ ਰੱਖਿਆ ਹੋਇਆ, ਵੀ ਆਪਾਂ ਲੈ ਕੇ ਆਉਣਾ। ਤਾਂ ਅਸੀਂ ਉੱਥੋਂ ਵੀਰ ਉਹਨਾਂ ਦੇ ਨਾਲ ਇਹਦੇ ਪਰਿਵਾਰ ਨੂੰ, ਇਹਦੀਆਂ ਭਰਜਾਈਆਂ ਨੂੰ, ਭੈਣਾਂ ਨੂੰ, ਸਾਰਿਆਂ ਨੂੰ ਨਾਲ ਲੈ ਕੇ ਜਦ ਉੱਥੇ ਗਏ ਤਾਂ ਉੱਥੇ ਬੜੀ ਉਹਨਾਂ ਨਾਲ ਜਿਰ ਜਦਾਈ ਵੀ ਹੋਈ, ਕਿਉਂਕਿ ਜਿਹੜਾ ਝੂਠਾ ਹੁੰਦਾ ਉਹ ਉੱਚਾ ਬੋਲ ਕੇ ਰੌਲਾ ਪਾ ਕੇ ਸੱਚਾ ਬਣਨ ਦਾ ਕੋਸ਼ਿਸ਼ ਯਤਨ ਕਰਦਾ ਹੁੰਦਾ। ਤੇ ਪਰ ਸਾਡੇ ਨਾਲ ਉਹ ਸੱਚਾਈ ਖੜੀ ਸੀ। ਇਸ ਵੀਰ ਦੀ ਇੰਨੇ ਸਾਲਾਂ ਦੀ ਤਸ਼ੱਦਦ ਭਰੀ ਜ਼ਿੰਦਗੀ, ਗੁਲਾਮੀ ਭਰੀ ਜ਼ਿੰਦਗੀ ਨਾਲ ਉਹ ਗੁਰੂ ਦਾ ਪਹਿਰਾ ਤੇ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਉੱਥੋਂ ਵੀਰ ਨੂੰ ਕੱਢ ਕੇ ਲੈ ਕੇ ਆਏ। ਉਸ ਟਾਈਮ ਅੱਜ ਸਾਲ ਤੋਂ ਉੱਪਰ ਹੋ ਗਿਆ, ਦੋ ਤਿੰਨ ਮਹੀਨੇ। ਤੇ ਬਾਈ ਦੀ ਅੱਜ ਹਾਲਤ ਦੇਖ ਕੇ, ਰੰਗ ਢੰਗ ਦੇਖ ਕੇ ਮਨ ਨੂੰ ਬਹੁਤ ਖੁਸ਼ੀ ਮਿਲੀ। ਬਹੁਤ ਧੰਨਵਾਦ ਆ ਨਗਰ ਨਿਵਾਸੀਆਂ ਦਾ। ਸਰਪੰਚ ਖੜੇ ਨੇ, ਮਾਤਾ ਜੀ ਸਾਡੇ ਇਸ ਨਗਰ ਦੇ ਸਰਪੰਚ ਨੇ ਮੌਜੂਦਾ ਹੁਣ, ਵੀਰ ਜੀ ਹੁਣੀ ਖੜੇ ਨੇ, ਸਾਡੇ ਪਰਿਵਾਰ ਦੇ ਮੈਂਬਰ ਨੇ ਸਾਰੇ ਇਸ ਨਗਰ ਦੇ ਵਿੱਚ। ਸਾਡੇ ਮਾਮਾ ਜੀ ਦੀ ਬੇਟੀ ਦਾ ਵਿਆਹ ਹੋਇਆ, ਨਿੰਮੋ ਬਾਈ ਜੀ ਅੱਜ ਸਾਡੇ ਇਸ ਦੁਨੀਆ ਤੇ ਨਹੀਂ ਹੈਗੇ, ਉਹਨਾਂ ਦੇ ਘਰ ਖੜੇ ਆ। ਬੜੀ ਮਨ ਨੂੰ ਤਸੱਲੀ ਹੋਈ ਵੀ ਸਾਰੇ ਨਗਰ ਨੇ ਬਹਾਦਰ ਸਿੰਘ ਨੂੰ ਪੂਰਾ ਸਤਿਕਾਰ ਦਿੱਤਾ। ਗੁਰੂ ਘਰ ਦੇ ਵਿੱਚ ਹੁਣ ਸੇਵਾ ਕਰਦਾ ਵੀਰ, ਗੁਰੂ ਘਰ ਦੇ ਵਿੱਚ ਆਪਣਾ ਜੀਵਨ ਬਤੀਤ ਕਰ ਰਿਹਾ, ਗੁਰੂ ਦੀ ਸੇਵਾ ਕਰਦੇ ਆ। ਭਰਾ ਵਿਆਹੇ ਗਏ, ਭਤੀਜੇ ਭਤੀਜੀਆਂ ਵੀ ਵਿਆਹੀਆਂ ਗਈਆਂ ਗਾਂਹ। ਇਹ ਬੰਦਾ ਗੁਲਾਮੀ ਕੱਟਦਾ ਰਿਹਾ ਵਿਚਾਰਾ। ਕਿੱਥੇ ਇਹ ਵੱਡਾ ਸੀ, ਘਰ ਦਾ ਮੋਢੀ ਸੀ, ਛੋਟਿਆਂ ਦੇ ਵਿਆਹ ਸ਼ਾਦੀਆਂ ਹੋ ਗਈਆਂ, ਇੱਥੇ ਸਾਰੇ ਰੰਗੀ ਵਸਦੇ ਰਹੇ, ਇਹ ਵਿਚਾਰਾ ਉੱਥੇ ਗੁਲਾਮੀ ਕੱਟਦਾ ਰਿਹਾ। ਕਿਸੇ ਨੂੰ ਪਤਾ ਹੀ ਨਹੀਂ ਸੀ ਵੀ ਬਹਾਦਰ ਸਿੰਘ ਜਿਉਂਦਾ ਵਾ। ਤੇ ਉਸ ਬਾਈ ਦਾ ਧੰਨਵਾਦ ਜਿਹਨੇ ਬਹਾਦਰ ਸਿੰਘ ਨੂੰ ਜਿਉਂਦਾ ਕੀਤਾ, ਜਿਹਨੇ ਆਪਣੇ ਪਿੰਡ 'ਚ ਸ਼ਰੀਕੇ ਕਬੀਲੇ 'ਚ ਵਿਰੋਧ ਦੁਸ਼ਮਣੀ ਪਾਉਣ ਦੇ ਡਰ ਨੂੰ ਪਿੱਛੇ ਧੱਕ ਕੇ ਇੱਕ ਇਨਸਾਨੀਅਤ ਫਰਜ਼ ਨਿਭਾਇਆ, ਇਨਸਾਨੀਅਤ। ਤੇ ਬਹਾਦਰ ਸਿੰਘ ਦਾ ਸੁਨੇਹਾ ਲੈ ਕੇ ਜਦੋਂ ਇਸ ਪਿੰਡ 'ਚ ਆਇਆ ਉਹ ਬਾਈ, ਤੇ ਇਸ ਘਰ ਦੀ, ਇਸ ਘਰ ਦੇ ਮੈਂਬਰਾਂ ਦੀ ਉਹ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ, ਜਿਹੜੇ ਇਹਨੂੰ ਮਰਿਆ ਸਮਝੀ ਬੈਠੇ ਸੀ। ਨਗਰ ਵੀ ਮਰਿਆ ਸਮਝੀ ਬੈਠਾ ਸੀ।
ਤੇ ਅੱਜ ਉਹੀ ਬਹਾਦਰ ਆਪਦੇ ਪਿੰਡ 'ਚ ਰੰਗੀ ਵਸਦਾ। ਹੁਣ ਕਹਿੰਦੇ ਸੀ ਐਕਟੀ ਨਗਰ ਕੀਰਤਨ ਨਿਕਲਿਆ, ਪੰਜ ਪਿਆਰਿਆਂ 'ਚ ਸ਼ਾਮਲ ਹੋਇਆ ਬਾਈ। ਹਨਾ?
ਹਾਂਜੀ ਹਾਂਜੀ
ਵਾਹ ਵੀ ਬਹਾਦਰ ਸਿੰਘ।
ਪਹਿਲੀ ਵਾਰ ਜੀ ਹੋਇਆ ਸੀ, ਜਦੋਂ ਪਿਛਲੇ ਲੈਂਦੇ ਉਦੋਂ ਵਾਰੀ ਕਰਤਾ ਸੀ ਇਹਨੂੰ।
ਹਾਂ, ਵਾਹ ਜੀ ਵਾਹ। ਬਹਾਦਰ ਸਿੰਘ, ਹੁਣ ਆਪਦੇ ਪਿੰਡ ਰਹਿ ਕੇ ਫਿਰ ਪੂਰਾ ਵਧੀਆ ਖੁਸ਼ ਆ?
ਹਾਂਜੀ ਹਾਂਜੀ।
ਹੁਣ ਆਪਦੇ ਖੇੜੇ ਚ ਆ ਗਏ, ਖੇੜੇ ਚ ਆ ਗਏ, ਆਪਦੇ ਭੈਣਾਂ ਭਾਈਆਂ ਚ ਆ ਗਏ ਸਾਰੇ।
ਹਾਂਜੀ, ਹਾਂ, ਖੇੜੇ 'ਚ ਆ ਗਏ ਆਪਾਂ, ਸਹੀ ਗੱਲ,
ਮਾਲਕ ਸਭ ਦੀ ਕਹਿੰਦੇ ਹੁੰਦੇ ਆ ਆਤਮਾ ਠੰਡੀ ਰੱਖੇ।
ਬਿਲਕੁਲ।
ਹਾਂਜੀ,
ਨਹੀਂ ਚਲੋ, ਸਾਰੇ ਨਗਰ ਦਾ ਵੀ ਧੰਨਵਾਦ ਆ ਬਹੁਤ।
ਚਲੋ ਹੁਣ ਉਹ ਮਾਈ ਵੀ ਵਿਚਾਰੇ, ਹਾਂ, ਜਿਨ੍ਹਾਂ ਨੇ ਇੰਨਾ ਉਪਰਾਲਾ ਕੀਤਾ ਤੇ ਇੰਨਾ।
ਅੱਜ Manukhta di sewa ਵਾਲੀ ਟੀਮ ਹੈ ਜਿਹੜੀ ਮਾਤਾ ਸਰਜੀਤ ਕੌਰ ਨੂੰ ਲੈਣ ਜਿੱਥੇ ਆਈ ਸੀ, ਉੱਥੋਂ ਉਹਨਾਂ ਨੇ ਅੱਜ ਤੋਂ ਇੱਕ ਸਾਲ ਪਹਿਲਾਂ ਤਕਰੀਬਨ ਬਹਾਦਰ ਸਿੰਘ ਨੂੰ ਲੈ ਕੇ ਆਂਦਾ ਸੀ, ਤੇ ਜਿਹੜਾ ਕਿ ਇੱਕ ਉਹ ਗੁਰਦਾਸਪੁਰ ਦੇ ਪਿੰਡ ਨੇੜੇ ਅੱਤਰ ਛੱਤਰ ਨੇੜੇ ਬੰਦੀ ਬਣਾ ਰੱਖਿਆ ਸੀ। ਤੇ ਜਦੋਂ ਮਨੁ- ਸਮੁੱਚੀ ਟੀਮ ਹੈ ਜਿਹੜੀ ਉਹਨੂੰ ਬਹਾਦਰ ਸਿੰਘ ਨੂੰ ਮਿਲੀ ਤਾਂ ਬਹੁਤ ਜ਼ਿਆਦਾ ਖੁਸ਼ ਹੋਈ ਤੇ ਉਹਨੂੰ ਇਸ ਅੰਮ੍ਰਿਤਧਾਰੀ ਲਿਬਾਸ 'ਚ ਦੇਖ ਕੇ ਖੁਸ਼ ਹੋਈ। ਇਸ ਕਰਕੇ ਅਸੀਂ ਗੁਰਪ੍ਰੀਤ ਸਿੰਘ ਮਿੰਟੂ ਜੀ ਦਾ ਤੇ ਸਮੁੱਚੀ ਟੀਮ ਦਾ, ਸਮੁੱਚੀ ਪੰਚਾਇਤ ਵੱਲੋਂ, ਸਮੁੱਚੇ ਨਗਰ ਵੱਲੋਂ, ਸਾਰਿਆਂ ਵੱਲੋਂ ਜੀ ਆਇਆਂ ਤੇ ਧੰਨਵਾਦ ਕਰਦੇ ਹਾਂ। ਜਿੰਨਾ ਵੀ ਸਾਥੋਂ ਹੋ ਸਕਿਆ ਅਸੀਂ ਇਹਨਾਂ ਦੇ ਰਿਣੀ ਰਹਾਂਗੇ। ਇਹਨਾਂ ਨੂੰ ਕਹਿੰਦੇ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ।